ਸਿੱਧਾ ਨਹੀਂ ਲੜਨਾ ਇਹਨਾਂ ਨੂੰ, ਅੰਦਰੋਂ ਮਾਰਨਾ, ਜਿਵੇਂ ਕਾਗਜ਼ੀ ਕਾਰਵਾਈ ਰਹੀ ਆਏ ਇੱਕ ਅੱਜ ਐਂ ਲੱਗਿਆ ਪਿਆ ਜਿਹਦੇ ਹੁਣ ਆਪਾਂ ਅੰਡਰ। ਇੱਕ ਕਹਿੰਦਾ ਵੀ ਮੈਂ ਤਾਂ ਤਲਵਾਰ ਦੇ ਨੱਕ ਤੇ ਦੁਨੀਆ, ਤਲਵਾਰ ਦੀ ਨੋਕ ਨਾਲ ਹੀ ਜਿੱਤਣੀ ਦੁਨੀਆ। ਉਹ ਮੁਹੰਮਦਨ ਹੋ ਗਿਆ। ਇੱਕ ਨੇ ਕ੍ਰਿਸਚੀਅਨਿਟੀ ਬਣਾ ਲਈ, ਇੱਕ ਮੁਹੰਮਦਨ ਹੋ ਗਿਆ। ਇਹ ਪੁਰਾਣੇ ਧਰਮ ਆ, ਮੁਗਲ ਮੁਸਲਮਾਨ ਧਰਮ ਤੇ ਕ੍ਰਿਸਚਨ ਧਰਮ, ਇਹ ਪੁਰਾਣੇ ਧਰਮ ਆ।
ਸਭ ਤੋਂ। ਓਕੇ।
ਇਹ ਤਾਂ ਲਟੇਰੇ ਭੁੱਖਮਰੀ ਨਾਲ ਮਰਦੇ ਸੀ, ਲਟੇਰੇ ਸੀ ਯਾਰ। ਇੰਗਲੈਂਡ 'ਚ ਕੀ ਹੁੰਦਾ ਸੀ 15ਵੀਂ ਸਦੀ ਦੇ ਵਿੱਚ? ਇੰਗਲੈਂਡ ਭੁੱਖਾ ਮਰਦਾ ਸੀ, ਪੈਸੇ ਮੰਗਦਾ ਹੁੰਦਾ ਸੀ, ਮੰਗ ਮੰਗ ਰੋਟੀਆਂ ਖਾਂਦਾ ਸੀ।
ਇੰਗਲੈਂਡ।
ਭੁੱਖਮਰੀ ਸੀ ਬਹੁਤ ਤਕੜੀ। ਆਹ ਤਾਂ ਬਹੁਤ ਜ਼ਿਆਦਾ ਅਮੀਰ ਸੀ। ਆਪਾਂ ਵੇਖ ਯਾਰ, ਚੱਲ ਆਪਾਂ ਤੁਸੀਂ ਵੇਖੋ ਜਿਹੜੇ ਵੀ ਆਏ ਆ, ਫਰੰਗੀ ਆਏ, ਉਹ ਵੀ ਭਾਰਤ ਨੂੰ ਲੁੱਟਣ ਆਏ। ਪਹਿਲਾਂ ਮੁਗਲ ਆਏ, ਉਹ ਵੀ ਭਾਰਤ ਨੂੰ ਲੁੱਟਣ ਆਏ। ਇੱਥੇ ਲੋਕ ਡਰਪੋਕ ਸੀਗੇ।
ਬਾਹਲੇ।
ਇਹ ਗੁਰੂ ਸਾਹਿਬ ਨੇ ਜਾਣ ਪਾਈ ਨਾ। ਅੱਜ ਹੁਣ ਤੋਲੀ ਜਾਂਦੇ ਕਈ ਬੰਦੇ ਤਾਂ ਪੰਜ ਪਿਆਰਿਆਂ ਦੇ ਨਾਲ ਪ੍ਰਵਾਸੀਆਂ ਨੂੰ ਤੋਲੀ ਜਾਂਦੇ, ਭਈਆਂ ਨੂੰ, ਕ੍ਰਾਈਮ ਕਰਨ ਵਾਲਿਆਂ ਨੂੰ।
ਹਾਂ, ਤੋਲੀ ਜਾਂਦੇ ਆ।
ਉਹਨਾਂ ਨੇ ਫਿਰ ਐਂ ਤਿਆਰ ਕੀਤਾ ਨਾ ਇਹ। ਇਹਨਾਂ ਨੂੰ ਤਾਂ ਲੁੱਟਣ ਆਏ ਸੀ। ਇਹਨਾਂ ਦੀ ਤਾਂ ਗੱਲ ਇਹ ਸੀ, ਕੰਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਦੇ ਨਹੀਂ ਪਕੜੀ। ਇਹਨਾਂ ਦੀ ਇਹ ਮਤਲਬ ਇੱਕ ਨਾਅਰਾ ਸੀ ਵੀ ਆਪਣਾ ਜਿਹੜਾ ਕੰਮ ਆ ਨਾ, ਆਪਾਂ ਤੱਕੜੀ ਵੱਟਾ ਤੋਲਣਾ, ਕੰਮ ਧੰਦਾ ਕਰਨਾ, ਆਪਾਂ ਲੜਨ ਵਾਲੇ ਨਹੀਂ। ਆਪਾਂ ਨੰਗੀ ਤਲਵਾਰ ਕਦੇ ਫੜੀ ਨਹੀਂ, ਆਪਾਂ ਕਰਦ ਨਹੀਂ ਫੜੀ ਆਪਾਂ ਕਦੇ ਨੰਗੀ ਕਰਦ ਕਦੇ। ਇਹਦਾ ਕਰਦ ਕਹਿੰਦੇ, ਨੰਗੀ ਕਰਦ ਨਹੀਂ ਫੜੀ ਅਸੀਂ ਕਦੇ। ਅੱਛਾ, ਇਹਨੂੰ ਤਾਂ ਇਹ ਲੁੱਟਣ ਆਉਂਦੇ ਸੀਗੇ। ਉਦੋਂ ਇਹ ਸਾਰਾ ਖੁੱਲ੍ਹਾ ਹੀ ਸੀ ਨਾ, ਕੋਈ ਆ ਬਾਰਡਰ ਬੂਡਰ ਤਾਂ ਹੁਣ 47 ਦੀਆਂ ਗੱਲਾਂ।
ਉਹ ਵੀ ਇਹ ਡਰਦੇ ਸੀ।
ਫਿਰ ਉਸ ਸਮੇਂ ਉਦੋਂ ਬਾਅਦ ਇੱਥੇ ਪੰਡਤਾਂ ਦਾ ਬੋਲਬਾਲਾ ਸੀਗਾ, ਬ੍ਰਾਹਮਣਾਂ ਦਾ, ਜਿਹੜੀਆਂ ਅੱਜ ਆਪਣੇ ਵਿਚਾਰ ਜੋ ਕੁਝ ਬਣੇ ਆ, ਉਹਨਾਂ ਦੇ ਬਣੀਆਂ ਨਾ ਵਿਚਾਰਾਂ ਆਈਆਂ। ਇਹ ਉਹੀ ਲੋਕ ਕਈ ਤੁਰੇ ਆਉਂਦੇ ਆ।
ਅੱਛਾ, ਉਹ ਵਿਚਾਰਾਂ ਉਹੀ ਚੱਲਦੀਆਂ ਹੁੰਦੀਆਂ, ਓਕੇ।
ਪੰਡਤਾਂ ਦੁਨੀਆ ਨੂੰ ਲੁੱਟਣ ਵਾਲਾ ਬੋਲਬਾਲਾ ਸੀ ਇੱਥੇ ਆਪਦੇ ਲੋਕਾਂ ਨੂੰ। ਉਸ ਸਮੇਂ ਦੇ ਵਿੱਚ ਭਗਤ ਕਬੀਰ ਤੇ ਭਗਤ ਰਵਿਦਾਸ ਮਹਾਰਾਜ ਨੇ ਇਹਨਾਂ ਨੂੰ ਟੱਕਰ ਦਿੱਤੀ ਫੁੱਲ ਬਰਾਬਰ।
ਉਹ ਸਮਿਆਂ 'ਚ।
ਉਸ ਸਮੇਂ ਦੇ ਵਿੱਚ ਭਗਤ ਕਬੀਰ ਜੀ ਬਾਅਦ ਚ ਆਉਂਦੇ ਮੇਰੇ ਹਿਸਾਬ ਨਾਲ, ਭਗਤ ਰਵਿਦਾਸ ਜੀ ਪਹਿਲਾਂ ਸੀ ਸ਼ਾਇਦ, ਜੇ ਮੈਂ ਨਾ ਭੁੱਲਦਾ ਹੋਵਾਂ ਤਾਂ। ਫਿਰ ਉਸ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਆਏ ਨਾ, ਉਦੋਂ ਇਹ ਲੋਕ ਨਾ ਇੰਨੇ ਡਰੂ ਸੀ ਨਾ ਵੀ ਇਹਨਾਂ ਦੇ ਐਂ ਇੰਨੇ ਕੁ ਡਾਕੇ ਵੱਜ ਚੁੱਕੇ ਸੀ, ਇੰਨੇ ਕੁ ਲੋਕਾਂ ਦਾ ਰਾਜ ਰਹਿ ਗਿਆ ਸੀਗਾ। ਸਾਰੇ ਲੱਗੇ ਸੀ, ਫਰੰਗੀ ਮੁਗਲ ਲੱਗੇ ਪਏ ਸੀ। ਉਧਰੋਂ ਮੁੜ ਕੇ ਇੱਥੇ ਲਾ ਰਾਜ ਲੋਕਾਂ ਦੇ ਤੁਗਲਕਾਂ ਦੇ ਹੁੰਦੇ ਰਹੇ, ਲੋਧੀਆਂ ਦੇ ਹੁੰਦੇ ਰਹੇ, ਸੂਰੀ ਮੁੜ ਕੇ ਆਇਆ, ਚੰਦਰਗੁਪਤ ਮੌਰੀਆ ਦਾ ਰਾਜ ਹੋਇਆ ਇੱਥੇ।
ਚੰਦਰਗੁਪਤ ਮੌਰੀਆ।
ਹਾਂ, ਇੱਥੇ ਕਈ ਆਏ ਆ, ਮਹਿਮੂਦ ਗਜਨੀ ਗੁਜਨੀ, ਇਹ ਤਾਂ ਬਾਹਰਲੇ ਸੀ ਨਾ, ਇਹ ਤਾਂ ਉਧਰੋਂ ਲੁੱਟ ਧਾੜ ਵੀ ਆਉਂਦੇ ਸੀ ਇੱਥੇ।
ਅੱਛਾ।
ਇੱਧਰ ਵੀ ਬੋਲਬਾਲਾ ਚੱਲਦਾ ਸੀ। ਇੱਥੇ ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਹਾ ਲੋਕਾਂ ਨੂੰ, ਲੋਕ ਡਰੂ ਸੀ, ਵੀ ਕੋਈ ਨਹੀਂ, ਬੇਫਿਕਰ ਹੋ ਜਾਓ ਤੁਸੀਂ, ਤੁਹਾਨੂੰ ਕੋਈ ਨਹੀਂ ਮਾਰ ਸਕਦਾ। ਉਹਨੇ ਫਿਰ ਯਕੀਨ ਕਰਾਇਆ ਲੋਕਾਂ ਨੂੰ ਵੀ ਜਿਹੜਾ ਕੁਛ ਉਹਦੇ ਉਹ ਅਕਾਲ ਪੁਰਖ ਹੈ ਨਾ, ਕਿਉਂਕਿ ਉਹਨਾਂ ਨੇ ਉਹ ਜਾਣੀ ਜਾਣ ਸੀਗੇ। ਜਿੰਨਾ ਚਿਰ ਉਹਨੇ ਤੁਹਾਡੀ ਮੌਤ ਨਹੀਂ ਲਿਖੀ, ਤੁਹਾਨੂੰ ਕੁਛ ਨਹੀਂ ਹੋਣਾ।
ਕੁਛ ਨਹੀਂ ਹੋਣਾ।
ਤੇ ਜੇ ਤੁਹਾਡੀ ਲਿਖੀ ਆ, ਫਿਰ ਉਹ ਭਾਣਾ ਮੰਨ ਲਿਓ ਵੀ ਅੱਜ ਐਂ ਹੋਣਾ ਸੀ। ਲੋਕਾਂ 'ਚ ਥੋੜ੍ਹੀ ਦ੍ਰਿੜਤਾ ਆਈ, ਲੋਕਾਂ ਨੂੰ ਸਮਝਾਇਆ। ਬਾਕੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਟੱਕਰ ਦਿੱਤੀ ਸਾਰਿਆਂ ਨੂੰ ਵਿਚਾਰਧਾਰਾ ਨਾਲ। ਟੱਕਰ ਹੀ ਸੀ, ਟੱਕਰ ਸ਼ੁਰੂ, ਟੱਕਰ ਹੀ ਚੱਲ ਪਈ।
ਤੇ ਇਹ ਜਦੋਂ ਅਬਦਾਲੀ ਵਰਗੇ ਆਉਂਦੇ ਸੀ, ਮੁਗਲ ਆਉਂਦੇ ਸੀ, ਇਹਨਾਂ ਨੂੰ ਮੂਹਰੇ ਟੱਕਰ ਦੇਣ ਵਾਲਾ ਸੀ ਕੋਈ?
ਅਬਦਾਲੀ ਤਾਂ ਬਾਅਦ ਦੀਆਂ ਗੱਲਾਂ ਨਾ।
ਨਹੀਂ, ਚਲ ਮੈਂ ਵੈਸੇ ਅਬਦਾਲੀ ਦਾ ਕਨਸੈਪਟ ਚੱਕਦਾ।
ਅਬਦਾਲੀਆਂ ਨੂੰ ਟੱਕਰ ਦੇਣ ਵਾਲਾ ਉਹ ਤਾਂ ਫਿਰ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਪੂਰਾ ਧੂੰਆਂ ਕਢਾਤਾ ਫੜ ਕੇ ਅਬਦਾਲੀ ਦਾ ਇਹਨਾਂ ਨੇ।
ਉਦੋਂ ਆ ਗਏ ਅੱਗੋਂ ਫਿਰ।
ਉਦੋਂ ਨੂੰ ਤਾਂ ਇਹਨਾਂ ਨੇ ਆਮ ਬੰਦੇ ਨੂੰ ਅੱਜ ਇਹ ਕਹਿ ਦਿੰਦੇ, ਅੱਜ ਇਹ ਤੋਲਣ ਵੀ ਲੱਗ ਪੈਂਦੇ ਆ ਜਾਤਾਂ ਪਾਤਾਂ ਤੌਰ ਤੇ ਵੀ। ਲੈ ਵੀ ਉਹ ਭਾਈ ਸਾਹਿਬ ਵੀ ਇਹਨਾਂ ਚੋਂ ਸੀ, ਹਰੀ ਸਿੰਘ ਨਲੂਆ ਜੀ ਆਹ ਸੀਗੇ, ਬਾਬਾ ਜੀਵਨ ਸਿੰਘ ਜੀ ਆਹ ਸੀ।
ਲੱਗ ਜਾਂਦੇ ਆ।
ਜੇ ਆਪਾਂ ਆਪਦੇ ਆਪ ਨੂੰ ਤੋਲਦੇ ਨੇ, ਬਹੁਤ ਸ਼ਰਮ ਦੀ ਗੱਲ ਆ, ਆਪਾਂ ਤਾਂ ਉਹਨਾਂ ਦੇ ਪੈਰਾਂ 'ਚ ਧੂੜ ਵੀ ਨਹੀਂ ਬਣ ਸਕਦੇ।
ਧੂੜ ਵੀ
ਉਸ ਸਮੇਂ ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇਹਨਾਂ ਨੂੰ ਤਗੜੇ ਕੀਤਾ।
ਭਗਤ ਕਬੀਰ ਜੀ ਤੇ ਰਵਿਦਾਸ ਭਗਤ ਜੀ ਮਹਾਰਾਜ ਜੀ, ਇਹ ਤਾਂ ਲੜੇ ਉਸ ਸਿਸਟਮ ਦੇ ਨਾਲ। ਇਹਨਾਂ ਨੇ ਫਿਰ ਭਰਿਆ ਬਰੂਦ, ਮਤਲਬ ਵੀ ਜਾਨ ਭਰੀ, ਬੰਦੇ ਬਣੋ।
ਹਾਂ, ਖੂਨ ਖੌਲਦਾ ਕੀਤਾ।
ਹਾਂ, ਫਿਰ ਪੰਜਾਂ ਗੁਰੂਆਂ ਤੱਕ ਇਹ ਸਿੱਖੀ ਦਾ ਵੀ ਇੱਕ ਮਤਲਬ ਇੱਕ ਨਿਸ਼ਾਨ ਹੀ ਹੈ ਇੱਥੇ, ਸਮਝ ਲਓ ਗੱਲ ਨੂੰ। ਪਹਿਲਾ ਮਤਲਬ ਉਹੀ ਆ ਬੰਦਿਆਂ ਨੂੰ ਗਿਆਨ ਹੀ ਆ ਵੀ ਪੰਜ ਗੁਰੂਆਂ ਨੇ, ਪੰਜ ਗੁਰੂਆਂ ਤੱਕ ਕੋਈ ਜੰਗ, ਕੋਈ ਤਲਵਾਰ ਨਹੀਂ, ਕੋਈ ਕੁਛ ਨਹੀਂ।
ਗਿਆਨੀ। ਕੁਛ ਨਹੀਂ ਚੱਲਿਆ।
ਸ਼ਸਤਰ ਵਿੱਦਿਆ ਫੁੱਲ ਤਿਆਰ ਸੀ ਬਾਬਾ ਬੁੱਢਾ ਸਾਹਿਬ ਜੀ।
ਹਾਂ ਵੀ
ਜਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਬੱਚੇ ਵੀ ਤਿਆਰ ਸੀ ਫੁੱਲ ਸ਼ਸਤਰ ਵਿੱਦਿਆ 'ਚ।
ਹਾਂ।
ਪਰ ਇਹ ਪੰਜਵੇਂ ਗੁਰੂ ਤੱਕ ਇਹਨਾਂ ਨੇ ਸ਼ਹੀਦੀ ਦਿੱਤੀ ਹੈ, ਨਹੀਂ ਛੇਵੇਂ ਗੁਰੂ ਜਦੋਂ ਛੇਵੇਂ ਸਰੂਪ ਚ ਆਉਂਦੇ, ਰੂਪ ਚ ਆਉਂਦੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਉਦੋਂ ਤਲਵਾਰ ਚੱਕਦੇ ਫਿਰ।
ਅੱਛਾ।
ਫਿਰ ਗੁਰੂ ਸਾਹਿਬ ਮੌਕੇ ਤਾਂ ਫਿਰ ਇਹਨਾਂ ਨੂੰ ਐ ਬਰੂਦ ਬਣਾਤਾ ਸੀ ਨਾ ਉਹਨਾਂ ਨੇ। ਛੇਵੇਂ ਗੁਰੂ ਪਾਤਸ਼ਾਹ ਉਦੋਂ ਸ਼ਾਹਜਹਾਨ ਦਾ ਇੱਥੇ ਰਾਜ ਸੀ।
ਜ਼ੁਲਮ ਨਹੀਂ।
ਛੇਵੇਂ ਗੁਰੂ ਜੀ ਪਾਤਸ਼ਾਹ ਜਦੋਂ ਤਲਵਾਰ ਚੱਕੀ, ਉਦੋਂ ਇਹਨਾਂ ਦਾ ਰਾਜ ਸੀਗਾ ਤੇ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਸੀ ਤੇ ਉਦੋਂ ਤੱਕ ਸਿੱਖ ਬਹੁਤ ਪੈਦਾ ਹੋ ਚੁੱਕੇ ਸੀ।
ਉਦੋਂ ਤੱਕ
ਬਹੁਤ ਜ਼ਿਆਦਾ ਸਿੱਖ ਖੜੇ ਹੋ, ਸਾਰੇ ਦੁਨੀਆ 'ਚ ਸਿੱਖ ਪੈਦਾ ਕਰਨਾ ਸ਼ੁਰੂ ਕਰਤਾ ਨਾ। ਗੁਰੂ ਅਮਰਦਾਸ ਜੀ ਨੇ 22 ਮੰਜੀਆਂ ਥਾਪੀਆਂ ਸੀਗੀਆਂ। ਤੇ ਗੁਰੂ ਅੰਗਦ ਦੇਵ ਜੀ ਨੇ ਬਾਣੀ ਲਿਖੀ ਉਲਟ ਉਹਨਾਂ ਦੇ ਟੱਕਰ 'ਚ। ਉਹ ਕਹਿੰਦੇ ਸਾਡੀ ਬਾਣੀ ਬੋਲੋ, ਕਹਿੰਦੇ ਮਤਲਬ ਹੀ ਨਹੀਂ, ਆਪਦੀ ਨਵੀਂ ਬਣਾਈ। ਗੁਰੂ ਅਮਰਦਾਸ ਨੇ 12 ਮੰਜੀਆਂ ਥਾਪੀਆਂ ਸੀਗੀਆਂ ਜਿੱਥੇ ਪ੍ਰਚਾਰ ਹੁੰਦਾ ਸੀ ਸਿੱਖੀ ਦਾ ਚਾਰੇ ਪਾਸੇ, ਜਿਵੇਂ ਤਖਤ ਆਪਣੇ ਗੁਰੂ ਹੁਣ ਤੱਕ ਮਹਾਰਾਜ ਦੀ ਫੁੱਲ ਕਿਰਪਾ।
ਹਾਂ।
ਉਦੋਂ ਬਾਅਦ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਉਂਦੇ ਆ, ਨੌਵੇਂ ਗੁਰੂ ਪਾਤਸ਼ਾਹ ਦਾ ਇਹਨਾਂ ਨੇ, ਅੱਛਾ ਗੱਲ ਰਹਿ ਗਈ ਸੀ, ਛੇਵੇਂ ਗੁਰੂ ਪਾਤਸ਼ਾਹ ਮੌਕੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਮਤਲਬ ਇਹਨਾਂ ਨੇ ਤੱਤੀ ਤਵੀ ਤੇ ਬਿਠਾਇਆ ਜਹਾਂਗੀਰ ਨੇ, ਫਿਰ ਗੁੱਸਾ ਆ ਗਿਆ ਸਿੱਖ ਸੰਗਤ 'ਚ, ਉਹਨਾਂ ਸਿੱਖ ਸੰਗਤ ਸੀ।
ਬਿਲਕੁਲ।
ਫਿਰ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਨੇ ਉਹ ਤਾਂ ਹੀ ਮੀਰੀ ਤੇ ਉਹ ਅਕਾਲ ਤਖਤ ਸਾਹਿਬ ਬਣਾਇਆ ਨਾ, ਰਾਜਨੀਤੀ ਵੀ ਜ਼ਰੂਰੀ ਹੈ। ਫਿਰ ਉਹਨੇ ਅਕਾਲ ਤਖਤ ਤੇ ਇਹੀ ਗੱਲ ਕਹੀ ਸੀ ਨਾ ਵੀ ਮੈਨੂੰ ਹੁਣ ਆਪ ਦਸਵੰਧ ਇਹ ਹੁਣ ਰੋਕ ਦੇਵੇ ਸਿੱਖ ਸੰਗਤ, ਸਾਨੂੰ ਹੁਣ ਇਹ ਨੌਜਵਾਨ ਬੱਚੇ, ਚੰਗੇ ਚੰਗੇ ਘੋੜੇ ਤੇ ਚੰਗੇ ਚੰਗੇ ਸ਼ਸਤਰ ਜੋ ਕੁਝ ਬਣਾ ਸਕਦਾ ਉਹ ਇੱਥੇ ਪ੍ਰੋਵਾਈਡ ਕਰੇ। ਫਿਰ ਉਦੋਂ ਇਹਨਾਂ ਨੇ ਫਿਰ ਪਹਿਲੀ ਜੰਗ ਜਿੱਤੀ ਇੱਥੇ ਪਿਪਲੀ ਸਾਰ ਇੱਧਰ ਆ। ਹਾਂ, ਪਹਿਲੀ ਜੰਗ ਇੱਥੇ ਹੋਈ।
ਤੇ ਜੀਤੇ ਬਾਈ, ਸੱਤਵੇਂ ਗੁਰੂ ਜਿਹੜਾ ਆਪਣੇ ਤੰਬੂਮਾਲ ਸਾਹਿਬ ਜੰਡਰ ਘੋੜਾ
ਹਰ ਰਾਏ ਪਾਤਸ਼ਾਹ ਸੀ, ਉਹ ਉਸ ਮੌਕੇ ਤੋਂ ਵਰਲਡ ਦੀ ਸਭ ਤੋਂ ਵੱਡੀ ਮੈਡੀਕਲ ਵਾਲੀ ਕੀ ਕਹਿੰਦੇ ਹੁੰਦੇ ਉਹਨੂੰ, ਦਵਾਖਾਨਾ।
ਹਾਂ, ਉਹ ਕਲਾ, ਡਿਸਪੈਂਸਰੀ ਵੱਡੀ ਕਲਾ, ਹਾਂ।
ਸਭ ਤੋਂ ਵਰਲਡ ਦੀ ਸਭ ਤੋਂ ਵੱਡੀ ਡਿਸਪੈਂਸਰੀ ਹਰ ਰਾਏ ਪਾਤਸ਼ਾਹ ਕੋਲੇ ਸੀ।
ਅੱਛਾ।
ਤਾਂ ਹੀ ਤਾਂ ਮੈਂ ਕਹਿੰਦਾ ਫਰੰਗੀ ਮੁਗਲ ਤਾਂ ਲਟੇਰੇ ਆ, ਭੁੱਖ ਮੰਗਣਾ ਮਰਦੇ ਰਹੇ ਇਹ। ਹੁਣ ਵੀ ਹਾਂ।
ਹਾਂ, ਸਹੀ ਆ।
ਇੱਧਰ ਵੇਖ ਮਹਾ, ਉਹ ਕਹਿੰਦੇ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, 10ਵੇਂ ਸਰੂਪ ਦੇ ਵਿੱਚ ਇਹ ਗੱਲ ਆਉਂਦੀ ਆ। ਗੁਰੂ ਨਾਨਕ ਦੇਵ ਪਾਤਸ਼ਾਹ ਘਰੋਂ ਵੀ ਜੱਦੀ ਰਾਜੇ ਸੀ, ਤੇ ਟੱਕਰ ਵੀ ਸਿਸਟਮ ਪੂਰੇ ਤਖਤ ਨੂੰ ਦਿੱਤੀ। ਇਹ ਰਾਜਨ ਕੇ ਰਾਜਾ ਤੇ ਮਹਾਰਾਜਨ ਕੇ ਮਹਾਰਾਜਾ ਹੈ।
ਤੇ ਜੀਤੇ ਬਾਈ ਫਿਰ ਆਪਣੇ ਤੰਬੂਮਾਲ ਸਾਹਿਬ ਫਿਰ ਆਪਣੇ ਭਾਗਾਂ ਵਾਲੀ ਧਰਤੀ ਇਹਦਾ ਮਤਲਬ ਹੈਨਾ
ਸਾਹਮਣੇ ਕਿਹੜੇ ਮਹਾਰਾਜ ਗੁਰੂ ਸਾਹਿਬ ਯਾਰ, ਸਾਰਾ ਇਹ ਮੈਂ ਸੋਚਦਾ ਨਾ, ਤੁਸੀਂ ਵੇਖੋ ਆ ਧਰਤੀ ਕਿੱਡੇ ਭਾਗਾਂ ਵਾਲੀ ਆ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜਨਮ ਨਨਕਾਣਾ ਸਾਹਿਬ ਹੁੰਦਾ।
ਵੇਖ।
ਚਲੋ ਉਦੋਂ ਹੈ ਵੀ ਨਹੀਂ ਸੀ, ਚਲੋ ਅੱਜ ਆਪਾਂ ਨੂੰ ਅੱਡ ਲੱਗਦਾ ਕੀਤਾ ਗਿਆ ਜਾਣ ਕੇ ਨਾ। ਹੈ ਤਾਂ ਸਾਰਾ ਕੁਝ ਖੁੱਲਾ ਹੀ ਹੈ, ਇਨਸਾਨੀਅਤ ਲਈ ਇਹ ਸਾਰਾ ਕੁਝ ਖੁੱਲਾ ਹੀ ਹੈ।
ਖੁੱਲਾ ਹੀ ਆ, ਓਪਨ ਹੀ ਆ। ਖੁੱਲਾ ਹੀ ਆ, ਕੋਈ ਬਾਰਡਰ ਨਹੀਂ।
ਆਹ ਤਾਂ ਰਾਜਨੀਤਿਕ ਬੰਦਿਆਂ ਨੇ ਉਹ ਜੀਆਂ ਚਲੋ ਇੱਕ ਮਤਲਬ ਦੇਸ਼ਾਂ ਦੇ ਸਮਝੌਤੇ ਹੁੰਦੇ ਨਾ ਬਣਦੇ ਆ ਵੀ ਉੱਥੇ ਉਵੇਂ ਪਾਲ ਪਾਲ ਪਏ ਵੀ ਹੁਣ ਦੋ ਆ। ਪਰ ਮੈਂ ਸੋਚਦਾ ਨਾ ਵੀ ਇਸ ਧਰਤੀ ਤੇ ਅੱਜ ਆਪਾਂ ਨੂੰ ਗੱਲ ਕਰਨ ਵਾਲਿਓ, ਆਪਾਂ ਤਾਂ ਨਾ ਜੇ ਆਪਾਂ ਖਾਲਿਸਤਾਨ ਤਾਂ ਫਿਰ ਆਪਣਾ ਸਾਰੇ ਵਰਲਡ ਤੇ ਬਣੂਗਾ।
ਖਾਲਿਸਤਾਨ ਲਈ ਸਾਡੀ ਕੋਈ ਜਗ੍ਹਾ ਥੋੜ੍ਹੀ ਇੱਕ ਤੈਅ ਆ ਵੀ ਮੰਨ ਲਾ ਇੱਥੇ, ਹਾਂ, ਆਗਾਜ਼ ਜ਼ਰੂਰ ਆ ਸਾਡਾ, ਸਾਡੀ ਸਿੱਖਾਂ ਦੀ ਜਨਮ ਧਰਤੀ ਇਹ ਭੂਮੀ ਆ, ਪਰ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਇੱਧਰ ਜਨਮ ਹੋਇਆ, ਉਹ ਵੀ ਆਪਣਾ ਹੀ ਆ। ਸੋ ਖਾਲਸਾ ਰਾਜ ਤਾਂ ਸਾਰੇ ਮਤਲਬ ਵਰਲਡ ਤੇ ਹੋਊਗਾ ਜਿੱਦਣ ਹੋਊਗਾ। ਇਹ ਫਿਰ ਗੁਰੂ ਸਾਹਿਬ ਸਾਰੇ ਖਾਲਸਾ, ਸਾਰੀ ਜਿਹੜੀ ਧਰਤੀ ਆ ਜਿੰਨੀ ਵੀ ਆ, ਜਿੱਥੇ ਤੇ ਗੁਰੂ ਸਾਹਿਬ ਦੇ ਕਦਮ ਪਏ ਆ, ਸਿੰਘ ਜਾ ਵੜੇ, ਉਹ ਵੀ ਗੁਰੂ ਸਾਹਿਬ ਦੇ ਕਦਮ ਹੀ ਆ, ਜਮਰੌਦ ਵਾਲੀ ਇੱਕ ਧਰਤੀ ਤੱਕ ਵੀ।
ਹਾਂ, ਵੇਖ ਲਾ।
ਇਹ ਇੰਨੀ ਧਰਤੀ ਸਾਰੀ ਉਹਨਾਂ ਦੀ ਆ, ਪਰ ਮੈਂ ਕਹਿੰਦਾ ਇੱਥੋਂ ਜਿਹੜੀ ਆਹ ਗੱਲ ਆ ਧਰਤੀ ਆ, ਇਹ ਕਿੱਡੇ ਭਾਗਾਂ ਕਰਮਾਂ ਵਾਲੀ ਆ। ਇਹ ਸਾਰੀਆਂ ਹੀ ਜਿੱਥੋਂ ਤੱਕ ਗੁਰੂ ਸਾਹਿਬ ਗਏ ਆ, ਉਹਨਾਂ ਦੇ ਸਿੰਘ ਗਏ ਆ, ਦਰਸ਼ਨ ਪਏ ਆ, ਦੀਦਾਰ ਹੋਇਆ, ਉਹ ਸਾਰੀ ਧਰਤੀ ਇਹਨਾਂ ਦੀ, ਇਹ ਬਹੁਤ ਭਾਗਾਂ ਵਾਲੀ ਧਰਤੀ ਆ। ਤੂੰ ਮੈਨੂੰ ਪੁੱਛਦਾ ਭਾਗਾਂ ਵਾਲੀ ਧਰਤੀ। ਆਪਾਂ ਤਾਂ ਬਹੁਤ ਭਾਗਾਂ ਵਾਲੇ, ਮੈਂ ਇਹ ਸੋਚਦਾ ਹੁੰਦਾ ਨਾ, ਜਿਹੜੇ ਪੰਜਾਬ ਦੇ ਲੋਕ ਕਿੱਡੇ ਭਾਗਾਂ ਵਾਲੇ ਲੋਕ ਆ ਯਾਰ।
ਜਮਾਂ ਹੀ, ਹਾਂ। ਬਿਲਕੁਲ।
ਕਿੱਡੇ ਭਾਗਾਂ ਵਾਲੇ ਆ ਯਾਰ ਇਹ, ਪਰ ਜਿਹੜੇ ਤੁਰੇ ਕਿੱਧਰ ਫਿਰਦੇ ਆ ਯਾਰ ਇਹ।